ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ mika sunam aala ਤੇ ਖੜਾ ਸੀ ਜੀ ਮੈਂ ਸੰਗਰੂਰ ਕੈਂਚੀਆਂ, ਤੁਹਾਨੂੰ ਪਤਾ ਹੀ ਹੈ ਸੁਨਾਮ ਖੜਾ ਸੀਗਾ ਮੈਂ। ਤੇ ਤੁਹਾਨੂੰ ਇੱਕ ਮੈਂ ਉਰੇ ਨਾ ਹਰ ਸਮੇਂ ਹਰ ਦਿਨ ਦੋ ਤਿੰਨ ਦਿਨ ਬਾਅਦ ਉਰੇ ਘਟਨਾ ਹੁੰਦੀ ਰਹਿੰਦੀ ਹੈ। ਉਹ ਇਸ ਕਰਕੇ ਆਹ ਹੰਪ ਕਰਕੇ ਯਾਰ, ਇਹ ਹੰਪ ਦਾ ਜਮ੍ਹਾਂ ਹੀ ਨਹੀਂ ਪਤਾ ਲੱਗਦਾ ਦੂਰੋਂ ਅਣਜਾਣ ਬੰਦੇ ਨੂੰ ਵੀ ਇਹ ਹੰਪ ਹੈ। ਤੇ ਲਾਈਨਾਂ ਵਗੈਰਾ ਹਨਾ ਇਹਦੀਆਂ ਮਿਟ ਚੁੱਕੀਆਂ ਨੇ, ਤਾਂ ਬਹੁਤ ਹਾਦਸੇ ਹੁੰਦੇ ਨੇ ਬਹੁਤ। ਮੈਨੂੰ ਵਾਰ-ਵਾਰ ਹਨਾ ਵੀਡੀਓ ਭੇਜਦੇ ਨੇ ਲੋਕ ਵੀ ਬਾਈ ਇਹਨੂੰ ਅਪਡੇਟ ਕਰ ਬਾਈ ਬਣ ਕੇ, ਕਿਉਂਕਿ ਆਹ ਸਾਫ਼ ਪਤਾ ਲੱਗਦਾ। ਤਾਂ ਜਿਹਨੂੰ ਜਿਹਨੂੰ ਬਾਰੇ ਇਸ ਹੰਪ ਬਾਰੇ ਪਤਾ ਹੈ ਵੀ ਹਾਂ ਸੱਚੀ ਗੱਲ ਹੈ ਇੱਥੇ ਘਟਨਾਵਾਂ ਹੁੰਦੀਆਂ ਨੇ, ਤਾਂ ਦੱਸਿਓ ਜ਼ਰੂਰ ਤੇ ਵੀਡੀਓ ਵੀ ਸ਼ੇਅਰ ਕਰ ਦਿਓ ਤਾਂ ਕਿ ਮਹਿਕਮੇ ਵਾਲੇ ਮਾੜਾ ਮੋਟਾ ਮੇਰੇ ਹਨਾ ਭਰਾ ਹੁੰਦੇ ਨੇ ਸਾਰੇ, ਉਹ ਐਕਸ਼ਨ 'ਚ ਆ ਜਾਣ ਯਾਰ, ਤਾਂ ਕਿ ਹਨਾ ਕੋਈ ਵੱਡਾ ਹਾਦਸਾ ਨਾ ਹੋ ਸਕੇ। ਹਾਦਸੇ ਵੱਡੇ ਹੋ ਵੀ ਗਏ, ਮੈਨੂੰ ਲੱਗਦਾ ਇੱਕ ਲੇਡੀ ਦੇ ਸੱਟ ਵੱਜੀ ਸੀ ਜੋ ਮੈਨੂੰ ਲੱਗਦਾ ਹਜੇ ਤੱਕ ਠੀਕ ਵੀ ਨਹੀਂ ਹੋਈ ਹੋਣੀ। ਤਾਂ ਤੁਸੀਂ ਦੇਖ ਸਕਦੇ ਹੋ, ਤਾਂ ਦੱਸਿਓ ਜ਼ਰੂਰ ਬਈ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਹ ਹੈਂਪ ਹੰਪ ਹੈ ਜੀ, ਇਹ ਹੰਪ ਦਾ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਆਪਾਂ ਰੂਟੀਨ ਵਾਲੇ ਤਾਂ ਚੱਲ ਲੰਘ ਜਾਂਦੇ ਹਾਂ, ਦੇਖੋ ਇਹਦਾ ਪਤਾ ਨਹੀਂ ਲੱਗਦਾ, ਬਿਲਕੁਲ ਸੇਮ ਹੀ ਲੱਗਦਾ। ਪਰ ਜਦੋਂ ਕੋਈ ਫਾਸਟ ਗੱਡੀ ਆਉਂਦੀ ਹੈ, ਕਿਸੇ ਦਾ ਬੰਪਰ ਟੁੱਟ ਜਾਂਦਾ, ਕੋਈ ਬੁੜਕ ਕੇ ਵੱਜਦਾ ਹੈ ਨਾ, ਤਾਂ ਆਪਾਂ ਇੱਕ ਬਾਈ ਤੋਂ ਵੀ ਪੁੱਛਦੇ ਹਾਂ, ਉਰੇ ਕਈ ਵਾਰ ਬੈਠਾ ਹੁੰਦਾ, ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ। ਤੇ ਇੱਕ ਬਾਈ ਨੇ ਕਿਹਾ ਲਾਈਟਾਂ ਚਲਾਉਣੀਆਂ ਚਾਹੀਦੀਆਂ, ਲਾਈਟਾਂ ਵੀ ਨਹੀਂ ਚੱਲ ਰਹੀਆਂ। ਇਹ ਲਾਈਟਾਂ ਚੌਂਕ 'ਤੇ ਇਹ ਚੱਲਣੀਆਂ ਚਾਹੀਦੀਆਂ ਨੇ, ਇਹ ਲਾਈਟਾਂ ਜਿਹੜੀਆਂ ਦਿਖਾ ਰਿਹਾ ਤੁਹਾਨੂੰ ਇਹ ਚੱਲਦੀਆਂ ਨਹੀਂ। ਤੇ ਅੱਜ ਫਿਰ ਗੱਲ ਕਰਦੇ ਆਪਾਂ ਇਸ ਹੰਪ ਬਾਰੇ, ਆਜੋ ਫਿਰ। ਤੇ ਬਾਈ ਹਰ ਸਮੇਂ ਉਰੇ ਕਈ ਵਾਰ ਬੈਠਾ ਹੁੰਦਾ ਹੈ ਤੇ ਆਪਾਂ ਇਹ ਤੋਂ ਪੁੱਛਦੇ ਹਾਂ।
चौबीस घंटे रहता हूँ जी, चौबीस घंटे रहता हूँ मैं।
ਹੋਰ ਬਾਈ ਕੀ ਹਾਲ ਹੈ?
ठीक है जी।
ਹੋਰ ਠੀਕ ਠਾਕ ਹੈ? ਤੇ ਤੇਰੇ ਸਾਹਮਣੇ ਹੋਇਆ ਇੱਥੇ ਘਟਨਾ ਘੁਟਨਾ ਕੋਈ?
हाँ जी, बहुत बार होती है।
ਬਹੁਤ ਵਾਰੀ ਹੋਈ ਹੈ।
हाँ,
ਅੱਛਾ ਯਾਰ, ਤੇ ਜਿਵੇਂ ਇੱਥੋਂ ਜਿਵੇਂ ਹੰਪ ਤੋਂ ਕੋਈ ਲੰਘਦਾ ਤਾਂ ਡਿੱਗਦਾ ਹੈ ਨਾ, ਪਤਾ ਹੀ ਨਹੀਂ ਲੱਗਦਾ ਯਾਰ ਉਰੋਂ।
दिखते हैं। कई बार दूध वाला भी डिग जाता है।
ਅੱਛਾ, ਦੁੱਧ ਵਾਲਾ ਵੀ ਡਿੱਗਿਆ, ਉਹ ਫਿਰ ਪਤਾ ਹੀ ਨਹੀਂ ਲੱਗਦਾ।
हाँ, दूध वाला भी डिगा एक दो बार। हाँ,
ਤੇ ਕੋਈ ਕਹਿੰਦੇ ਹਾਂ ਥੋੜਾ ਟਾਈਮ ਗੱਡੀ ਗੁੱਡੀ ਵੀ ਬੜੀ ਉਹ ਹੋਈ ਆ।
ये भी देखो निशाने दिख रहे हैं सारे।
ਅੱਛਾ, ਆਹ ਜਿਹੜੀ ਆ ਹੈ,
हाँ, तो निशान सारे दिख रहे हैं, इस पर चढ़ जाती है, इस पर निशान ही नहीं है कोई।
ਓਕੇ ਓਕੇ, ਜਿਹੜਾ ਇੱਥੇ ਜਿਵੇਂ ਗੱਡੀ ਜਾ ਰਹੀ ਸੀ ਇੱਥੋਂ ਹੀ ਬੁੜਕ ਗਈ, ਪਤਾ ਨਹੀਂ ਲੱਗਿਆ।
सीधी चढ़ जाते। पाँच छः गाड़ियाँ तो मेरे होंगे चढ़ गई इस पे, पाँच छः गाड़ियाँ मेरे ਉੱਤੇ चढ़ गई।
ਅੱਛਾ ਅੱਛਾ,
मैं
ਫਿਰ ਆਹ ਦੇਖ ਲਓ ਬਈ ਹਨਾ, ਇਹ ਹੋਣਾ ਚਾਹੀਦਾ ਇਹਦਾ ਹੱਲ। ਗੱਲ ਇਹ ਛੋਟੀ ਜੀ ਹੈ ਹਨਾ, ਲਾਈਨਾਂ ਜਿਹੀਆਂ ਮਾਰ ਦੇਣ ਉਰੇ ਹਨਾ।
इस फुटपाथ पे निशान जरूरी है।
ਹਾਂ, ਨਿਸ਼ਾਨ ਵੀ ਜ਼ਰੂਰੀ ਆ ਉਰੇ।
हाँ, निशान जरूरी है इस पे।
ਹਾਂ, ਇੱਕ ਬਾਈ ਕਹਿੰਦਾ ਉਰੇ ਪਿੱਲਰ ਲੱਗ ਜੇ ਨਿਸ਼ਾਨ ਵੀ ਉਰੇ,
हाँ, निशान जरूरी है, इस पे निशान ये दिखता नहीं किसी को, लाइटें पड़ जाती हैं आंखों में।
ਹਾਂ ਵੀ ਸਪੀਡ ਬ੍ਰੇਕਰ ਅੱਗੇ ਹਨਾ।
हाँ,
ਤਾਂ ਬਈ ਇਹ ਪਤਾ ਵੀ ਹੋਣਾ ਚਾਹੀਦਾ, ਇਹ ਗੱਲ ਸਹੀ ਹੈ ਵੀ ਉਰੇ ਨਿਸ਼ਾਨ ਵੀ ਹੋਣਾ ਚਾਹੀਦਾ ਇੱਕ ਵੀ ਉਰੇ ਸਪੀਡ ਬ੍ਰੇਕਰ ਆ, ਤਾਂ ਕਿ ਬੰਦਾ ਹੌਲੀ ਹੋ ਜੇ। ਤਾਂ ਬਈ ਇਹ ਸੱਚੀ ਗੱਲ ਹੈ। ਬਾਕੀ ਹਨਾ ਬਹੁਤ ਮੈਨੂੰ ਫੋਨ ਆਏ ਤਾਂ ਮੈਨੂੰ ਵੀਡੀਓ ਵੀ ਭੇਜਦੇ ਨੇ ਬਈ ਐਂ ਕਰਕੇ ਹਾਦਸਾ ਹੋ ਗਿਆ, ਤੇ ਬਾਈ ਨੇ ਸੱਚੀ ਗੱਲ ਦੱਸਤੀ।
मैं दो महीने हो गए, चौबीस घंटे यहीं रहता हूँ, बाहर ही रहता हूँ इस, इस ब्रेकर के पास ही।
ਕਿਉਂ? ਹਾਂ, ਕਿਉਂਕਿ ਅੱਛਾ ਉਰੀ ਰਹਿੰਦੇ ਹੋ, ਤਾਂ ਬਾਈ ਨੇ ਦੇਖੋ ਸੱਚੀ ਗੱਲ ਦੱਸਤੀ ਵੀ ਬਾਕੀ ਇਹ ਸਪੀਡ ਬ੍ਰੇਕਰ ਬਹੁਤ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ ਹੈ ਤੇ ਘਟਨਾਵਾਂ ਹੋ ਵੀ ਰਹੀਆਂ ਨੇ।
हाँ, यहीं रेड़ा लगा मेरा।
ਤੇ ਬਾਕੀ ਵੀਰੇ, ਤੁਸੀਂ ਕਹਿ ਰਹੇ ਲਾਈਟਾਂ ਨਹੀਂ ਚੱਲਦੀਆਂ ਇਹ?
हाँ, लाइटें चलती।
ਲਾਈਟਾਂ ਚੱਲਦੀ?
हाँ, दो तीन दिन हो गए।
ਦੋ ਤਿੰਨ ਦਿਨ ਹੋ ਗਏ ਲਾਈਟਾਂ ਨਹੀਂ ਚੱਲਦੀਆਂ। ਚਲੋ ਲਾਈਟਾਂ ਵੀ ਅ, ਚੱਲਣੀਆਂ ਚਾਹੀਦੀਆਂ ਨੇ। ਤੇ ਵੀਡੀਓ ਨੂੰ ਹਨਾ ਬਈ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਤਾਂ ਬਈ ਵਾਕਈ ਸੱਚੀ ਗੱਲ ਹੈ, ਇਹ ਸਪੀਡ ਬ੍ਰੇਕਰ ਜਿਹੜਾ ਦਿਖਦਾ ਵੀ ਨਹੀਂ ਤੇ ਬਹੁਤ ਘਟਨਾਵਾਂ ਦਾ ਕਾਰਨ ਬਣ ਜਾਂਦਾ ਹੈ। ਤਾਂ ਵੱਡੇ ਵੀਰ ਹਨਾ ਅ, ਜਿਹੜੇ ਵੀ ਮਹਿਕਮੇ ਦੇ ਹਨਾ ਇਸ ਨਾਲ ਰਿਲੇਟਡ ਨੇ, ਜਾਂ ਤਾਂ ਉਰੇ ਲਾਈਨਾਂ ਮਾਰ ਦੇਣ ਜਾਂ ਉਰੇ ਪੋਲ ਲਾ ਦੇਣ ਹਨਾ। ਫਿਰ ਨਾ ਵੀ ਹੋਇਆ ਤਾਂ ਭਾਈ ਆਪਣੇ ਵੱਲੋਂ ਕਰਾਂਗੇ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you, ਧੰਨਵਾਦ, thank you.